ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਾਨਮੱਤਾ ਨਗਰ ਆ ਪਿੰਡ ਬੱਗੇਆਣਾ। ਬੱਗੇਆਣੇ ਪਿੰਡ ਦੇ ਵਿੱਚ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤਿੰਨ ਜਾਨਵਰ ਬਾਈ ਹੁਣਿਆਂ ਦੇ ਵਿਕਾਊ ਆ। ਤਿੰਨਾਂ ਜਾਨਵਰਾਂ ਦੇ ਵਿੱਚੋਂ ਦੋ ਮੱਝਾਂ। ਤੁਹਾਡੇ ਬੜੇ ਫੋਨ ਕਾਲ ਆਉਂਦੇ ਸੀ ਵੀ ਭਾਵੇਂ ਦੀ ਕੋਈ ਉੱਚੇ ਬੱਚੇ ਦੇ ਵਿੱਚ ਹੀ ਮੈਂਹ ਹੋਵੇ ਪਰ ਦੁੱਧ ਨੌ ਦਸ ਕਿਲੋ ਵਾਲੀ ਹੋਵੇ। ਇੱਕ ਉਹ ਮੈਂਹ ਹੋਊਗੀ ਨਵੇਂ ਸਾਲ ਵਾਲੇ ਦਿਨ ਦੀ, ਇਹ ਬਣੀ ਵੀ ਹੋਈ ਆ। ਇੱਕ ਚੈੱਕ ਪਾਸ ਇੱਕ ਟਾਈਮ ਮਿਲਦੀ ਮੈਂਹ ਹੋਊਗੀ ਮਿੱਤਰੋ, ਇੱਕ ਗੱਬਣ ਵੱਛੀ ਹੋਊਗੀ ਚੈੱਕ ਪਾਸ। ਤਿੰਨ ਜਾਨਵਰ, ਤਿੰਨੇ ਜਾਨਵਰ ਤੁਹਾਡੇ ਫੁੱਲ ਕੰਮ ਦੇ ਹੋਣਗੇ। ਆਓ ਬਾਹਲੀਆਂ ਗੱਲਾਂ ਨਹੀਂ ਕਰਦੇ ਆਪਾਂ, ਜਾਣਕਾਰੀ ਵਾਲੇ ਪਾਸੇ ਨੂੰ ਵੱਧਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਬਾਈ, ਵਧੀਆ ਵਧੀਆ ਬਾਈ।
ਸਿਹਤਾਂ ਤੇ ਪਰਿਵਾਰ ਬਾਈ? ਚਲੋ ਠੀਕ ਹੈ। ਅੱਛਾ ਨਾਮ ਦੱਸ ਦਈਏ ਵੀਰੇ ਕਿਰਾਂ ਦੀ ਆਪਾਂ?
ਮਨਜਿੰਦਰ ਸਿੰਘ ਬਾਈ।
ਠੀਕ ਆ ਵੀਰੇ। ਅੱਛਾ ਮਨਜਿੰਦਰ ਬਾਈ, ਜਿਹੜੀ ਆ ਮੈਂਹ ਸਾਹਮਣੇ ਖੜੀ ਦਰਖਤ ਦੇ ਨਾਲ ਪੰਗੇ ਜੇ ਲਈ ਜਾਂਦੀ ਹੈ ਜਿਹੜੀ, ਇਹ ਗੱਭਣ ਕਿੰਨੇ ਚਿਰ ਦੀ ਆ?
ਹਾਂਜੀ ਬਾਈ। ਤਿੰਨਾਂ ਮਹੀਨੇ ਦੇ ਬਾਈ।
ਤਿੰਨਾਂ ਮਹੀਨਿਆਂ ਦੀ ਗੱਭਣ ਆ। ਚੈੱਕ ਪਾਸ ਆ ਵੀਰੇ?
ਹਾਂਜੀ ਬਾਈ, ਚੈੱਕ ਪਾਸ।
ਠੀਕ ਆ। ਦੁੱਧ ਕਿੰਨਾ ਦਿੰਦੀ ਆ ਵੀਰੇ?
ਦੁੱਧ ਬਈ ਇੱਕ ਟਾਈਮ ਤਿੰਨ ਕਿਲੋ ਦਿੰਦੀ ਆ।
ਇੱਕ ਟਾਈਮ ਦਾ ਤਿੰਨ ਕਿਲੋ ਹੀ ਦੁੱਧ ਆ, ਤਿੰਨਾਂ ਮਹੀਨਿਆਂ ਦੀ ਗੱਭਣ ਆ ਹੈ।
ਹਾਂਜੀ ਬਾਈ।
ਤੇ ਮਿਲਦੀ ਟੀਕੇ ਤੇ ਕਿ ਥਾਪੀ ਤੇ ਮਿਲ ਪੈਂਦੀ ਆ?
ਥਾਪੀ ਤੇ ਮਿਲਦੀ ਬਾਈ ਵਧੀਆ।
ਥਾਪੀ ਤੇ ਮਿਲ ਪੈਂਦੀ। ਜੇ ਕੋਈ ਮਿਹਨਤ ਕਰਨ ਵਾਲਾ ਬੰਦਾ ਹੋਵੇ ਦੋਵੇਂ ਵੀ ਪਾ ਸਕਦਾ।
ਹਾਂਜੀ ਵੀ ਮਿਲ ਪਊਗੀ।
ਠੀਕ ਆ ਵੀਰੇ, ਰੇਟ ਕੀ ਰਹੂਗਾ ਬਾਈ ਇਹਦਾ?
ਸਤਾਹਠ ਹਜ਼ਾਰ ਰੁਪਈਆ ਬਾਈ ਇਹਦਾ।
ਦੇਣ ਲੈਣ ਵਾਲੀ ਕਰ ਦੋ, ਕਿੰਨਾ ਕੁ ਕਰ ਦੇਗੇ ਜਿਸ ਤੈਨੂੰ?
ਬਈ ਮਾਨਤਾਨ ਕਰ ਦਾਂਗੇ, ਦੋ ਹਜ਼ਾਰ ਰੁਪਈਆ ਕਰ ਦਾਂਗੇ।
ਹਾਂ ਪੈਂਹਠ ਹਜ਼ਾਰ ਦੀ ਦੇ ਦੇ, ਹੋਰ ਲਾਡ ਪਿਆਰ ਕਰਦੀ ਮਾੜਾ ਮੋਟਾ ਜੀ।
ਹਾਂਜੀ ਕਰ ਦਾਂਗੇ ਕੋਈ ਨਾ ਬਈ।
ਕੱਢੀ ਬਾਹਰ ਨੂੰ ਤੋਰੀ। ਲੈ ਵੀ ਮਿੱਤਰੋ, ਝੋਟੀ ਟਿਕਾਣੇ ਦੀ ਆ, ਜਿਹੜੀ ਗੱਲ ਮੰਨਣੀ ਪੈਣੀ ਹੈ। ਪਿੱਠ ਪੂੜਾ ਖੜਨੀ ਖੁੜਨੀ ਝੋਟੀ ਦੀ ਬਹੁਤ ਚੰਗੀ ਆ, ਬਰੀਕੀ ਝੋਟੀ ਦੇ ਵਿੱਚ ਬੜੀ ਚੰਗੀ ਆ ਮਿੱਤਰੋ। ਅਡਰ ਦੀ ਕੁਆਲਿਟੀ ਬਿਹਤਰੀਨ ਆ ਸਾਰੀ, ਕੱਦ ਕਾਠ ਚੰਗਾ ਵਾ ਝੋਟੀ ਦਾ, ਡਿਜ਼ਾਈਨ ਚੰਗੇ ਆ ਝੋਟੀ ਦੇ। ਜਿਹੜੇ ਭਰਾਵਾਂ ਨੇ ਤਿਆਰ ਕਰਨੀ ਆ, ਸਾਂਭਣੀ ਆ ਤੋਕੜ ਗੱਭਣ ਲੈ ਕੇ, ਜਿਹੜੀ ਰੁੱਤ ਦੇ ਵਿੱਚ ਇਹਨੇ ਸੂਣਾ ਵਾ ਮਿੱਤਰੋ, ਉਦੋਂ ਹਲੂਰੇ ਹਲਾਰੇ ਜੇ ਆਉਂਦੇ ਹੁੰਦੇ ਆ, ਵਪਾਰੀ ਟਾਵੇਂ ਟਾਵੇਂ ਜੇ ਫਿਰਦੇ ਹੁੰਦੇ ਪਿੰਡਾਂ ਵਿੱਚ, ਕਿਉਂਕਿ ਮੈਂਹ ਬੜੀ ਘੱਟ ਤੇ ਆਉਂਦੀ ਆ। ਉਹਨਾਂ ਦਿਨਾਂ ਦੇ ਵਿੱਚ ਇਹਨੇ ਕਰਮਾਂ ਵਾਲੀ ਨੇ ਐਨ ਟਿਕਾਣੇ ਤੀਰ ਲਾਉਣਾ ਵਾ। ਤੇ ਸਤਾਹਠ ਹਜ਼ਾਰ ਕੀਮਤ ਆ ਇਹਦੀ, ਪੈਂਹਠ ਹਜ਼ਾਰ ਦੀ ਬਾਈ ਹੁਣੀ ਦੇ ਦੇਣਗੇ। ਮੌਕੇ ਤੇ ਜਦੋਂ ਤੁਸੀਂ ਆਓਗੇ, ਆਏ ਗਏ ਤੋਂ ਜਦੋਂ ਪੰਜ ਸੌ ਅਗਲੇ ਦੇ ਹੱਥ ਦੇ ਉੱਤੇ ਰੱਖਿਆ ਹੋਵੇ ਤੇ ਲੈਣ ਦਾ ਇਰਾਦਾ ਹੋਵੇ ਫੁੱਲ, ਉਦੋਂ ਸਾਰਾ ਕੁਝ ਹੀ ਹੋ ਜਾਂਦਾ ਹੁੰਦਾ ਮਿੱਤਰੋ। ਵੇਖੋ ਕਿਰਾਂ ਦੀ ਪਿੱਠ ਪੂੜਾ ਖੜਨੀ ਖੁੜਨੀ ਝੋਟੀ ਦੀ ਕਮਾਲ ਆ ਯਾਰ। ਲੈ ਵੀ ਮਿੱਤਰੋ, ਦੋ ਨੰਬਰ ਤੇ ਮੈਂਹ ਆ ਜਿਹੜੀ, ਆ ਜਾਓ ਇਹਦੇ ਬਾਰੇ ਜਾਣਦੇ, ਇਹ ਵੀ ਇਹਦੇ ਬਾਰੇ ਦੱਸੀ ਬਾਈ।
ਆ ਬਈ ਸਾਢੇ ਤਿੰਨ ਮਹੀਨੇ ਸੂਈ ਹੈਗਾ, ਨਵੇਂ ਸਾਲ ਦਾ ਟੀਕਾ ਭਰਿਆ ਵਾ।
ਠੀਕ ਆ, ਠੀਕ ਆ। ਦੁੱਧ ਕਿੰਨਾ ਵੀਰੇ ਹੁਣ?
ਦੁੱਧ ਬਈ ਹੈਗਾ ਦਸ ਕਿਲੋ, ਨੌ ਕਿਲੋ ਪਚਵਾਵਾਂਗੇ।
ਠੀਕ ਆ, ਐਨ ਚਵਾਉਂਦੀ ਆ, ਪਾਸਾ ਜਿਵੇਂ ਰੱਖਦੀ ਉਨੀ ਕੀ ਕੋਈ ਦੁੱਧ ਦਾ ਫਰਕ ਤਾਂ ਨਹੀਂ?
ਹਾਂਜੀ ਬਈ। ਨਹੀਂ ਨਹੀਂ ਬਈ, ਆ ਸੱਜਰ ਹੋ ਜਾਂਦੇ ਸੂਣ ਵਾਲੀ, ਉਹ ਤਾਂ ਇੱਕ ਇੱਕੋ ਜਿਹਾ ਕਰ ਜਾਂਦੀ ਆ।
ਠੀਕ ਆ ਵੀਰੇ। ਅੱਛਾ ਬਣੀ ਨੂੰ ਹੋ ਗਏ ਫਿਰ ਅੱਜ ਤਰੀਕ ਹੈਗੀ ਆ ਮੇਰੇ ਹਿਸਾਬ ਨਾਲ ਸਤਾਈ ਅਠਾਈ ਆ ਕਿ ਕਿੰਨੀ ਹੈ? ਛੱਬੀ ਤਰੀਕ ਅੱਜ ਹਨਾ।
ਛੱਬੀ ਛੱਬੀ ਦਿਨ ਹੋ ਗਏ ਬਈ।
ਤੇ ਵੀਰੇ ਰੇਟ ਕੀ ਰਹੂਗਾ ਇਹਦਾ?
ਰੇਟ ਬਈ ਇਹਦਾ ਸੱਤਰ ਹਜ਼ਾਰ ਰੁਪਈਆ ਹੋ ਜਾਊਗਾ ਬਈ।
ਸੱਤਰ ਹਜ਼ਾਰ ਮਾਨਤਾਨ ਹੋ ਜਾਊਗਾ। ਜੇ ਕੋਈ ਜੋੜਾ ਲੈਣ ਵਾਲਾ ਭਰਾ ਹੋਵੇ ਫਿਰ ਖੁੱਲਾ ਮਾਨਤਾਨ।
ਹਾਂਜੀ ਵੀ ਕਰ ਦਾਂਗੇ।
ਕਦੀ ਵਾਰ ਤੋਰੀ ਵੀਰੇ ਇਹਨੂੰ ਵੀ ਮਾੜਾ ਲੈ ਮਗਰ ਕੱਟਾ ਹੁੰਦੇ।
ਹਾਂਜੀ ਵੀ ਕੱਟਾ।
ਠੀਕ ਆ, ਕੱਟਾ ਇਹਦੇ ਮਗਰ ਆ ਮਿੱਤਰੋ। ਦੁੱਧ ਇਹਦੇ ਥੱਲੇ ਦਸ ਕਿਲੋ ਆ, ਤੁਸੀਂ ਨੌ ਮੰਨ ਕੇ ਸੌਦਾ ਕਰਨਾ ਵਾ। ਤੇ ਸੌਦਾ ਕਰਨ ਲੱਗਿਆ ਤੁਸੀਂ ਭੋਰਾ ਵੀ ਨਹੀਂ ਡਰਨਾ, ਕਿਉਂਕਿ ਮੈਂਹ ਦੱਸਦੀ ਆ ਵੀ ਇੰਨਾ ਦੁੱਧ ਹੋਊਗਾ। ਨਵੇਂ ਸਾਲ ਵਾਲੇ ਦਿਨ ਦੀ ਇਹ ਮਿੱਤਰੋ ਕਰਮਾਂ ਵਾਲੀ ਬਣੀ ਹੋਈ ਆ। ਜਿਸ ਦਿਨ ਆਪਣਾ ਨਵਾਂ ਸਾਲ ਦੋ ਹਜ਼ਾਰ ਵੀਹ ਚੜ੍ਹਿਆ ਸੀ ਤੇ ਚੌਵੀ ਅਲਵਿਦਾ ਕਹਿ ਕੇ ਗਿਆ ਸੀ, ਉਸ ਦਿਨ ਦੀ ਇਹਨੇ ਕਰਮਾਂ ਵਾਲੀ ਦੀ ਇਹ ਮਗਰ ਇਹਦੇ ਕੱਟਾ ਵਾ ਮਿੱਤਰੋ। ਰੇਟ ਇਹਦਾ ਸੱਤਰ ਹਜ਼ਾਰ ਰੁਪਈਆ ਵਾ, ਵਿੱਚੋਂ ਮਾਨਤਾਨ ਬਾਈ ਹੁਣੀ ਕਰ ਦੇਣਗੇ। ਦੋਵੇਂ ਖਰੀਦੋਗੇ ਤਾਂ ਖੁੱਲਾ ਮਾਨਤਾਨ ਹੋ ਜਾਊਗਾ। ਇਹ ਦੋ ਹੋ ਗਈਆਂ ਮੱਝਾਂ ਬਾਈ। ਹੁਣ ਆ ਜਾਓ ਵੱਛੀ, ਇਹ ਵੀ ਗੱਭਣ। ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ ਬਈ ਚਾਰ ਮਹੀਨੇ ਦੀ।
ਚਾਰਾਂ ਮਹੀਨੇ ਦੀ ਗੱਭਣ।
ਹਾਂਜੀ ਬਈ।
ਅੱਛਾ ਵੀਰੇ, ਦੰਦੋਂ ਕਿਵੇਂ ਹੋਊਗੀ, ਪਤਾ ਕੁਛ ਕਿ ਨਹੀਂ?
ਨਹੀਂ ਵੇਖੀ ਨਹੀਂ ਯਾਰ।
ਠੀਕ, ਉਮਰ ਕਿੰਨੀ ਦੀ ਹੋਗੀ ਹੋਊਗੀ?
ਉਮਰ ਬਈ ਹੋਊਗੀ ਦੋ ਸਾਲਾਂ ਦੀ।
ਠੀਕ ਹੈ, ਰੇਟ ਕੀ ਰਹੂਗਾ ਵੀਰੇ ਇਹਦਾ?
ਬਈ ਤੇਈ ਹਜ਼ਾਰ ਰੁਪਈਆ ਕਰ ਦਾਂਗੇ ਬਈ।
ਮਾਨਤਾਨ ਇਹਦਾ ਵੀਰੇ। ਚਾਰਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ ਵੀਰੇ?
ਹਾਂਜੀ ਹਾਂਜੀ ਬਈ, ਚੈੱਕ ਪਾਸ।
ਕੱਢੀ ਬਾਹਰੋਂ ਤੋਰੀ ਵੀਰੇ। ਲੈ ਮਿੱਤਰੋ, ਕਈ ਵਾਰੀ ਆਪਣੇ ਘਰੇ ਨਾ ਫੰਡਰ ਫੁੰਡਰ ਜਾਂ ਕੱਟਾ ਫੜਿਆ ਹੁੰਦਾ, ਖੜਾ ਹੁੰਦਾ, ਤੇ ਉਹਨੂੰ ਲਾ ਦਿਓ ਟਿਕਾਣੇ ਤੇ, ਬਣ ਕੇ ਖਰੀਦ ਲਿਓ ਇਹਨੂੰ। ਥੋੜੇ ਜਿਹੇ ਸਿਆਣੇ ਬਾਹਲਾ ਨਹੀਂ ਤਾਂ ਬਾਰਾਂ ਤੇਰਾਂ ਕਿਲੋ ਵਾਲੀ ਵਹਿੜ ਹੋ ਜੂਗੀ ਤਿਆਰ, ਤੇ ਨਾਲੇ ਰੁਪਈਏ ਰਲ ਜਾਣਗੇ ਤੁਹਾਡੇ ਚਾਰ ਮਿੱਤਰੋ। ਜਰਸੀ ਨਸਲ ਦਾ ਪੱਖ ਵੱਧ ਰੱਖਦੀ ਆ, ਕ੍ਰਾਸ ਦੇ ਵਿੱਚ ਆਉਂਦੀ ਆ, ਮੱਥੇ ਦੇ ਵਿੱਚ ਟੋਆ ਵਾ, ਸਿੰਗ ਕਿਸੇ ਨੇ ਕਸੂਤੇ ਜੇ ਵੜਾਤੇ ਹਨਾ।
ਹਾਂਜੀ ਬਈ।
ਐ ਸਿੰਗਾਂ ਤੋਂ ਜੜ ਵੜਤੀ ਜਾਂਦਾ, ਪਟਾਈ ਦਿੰਦਾ ਪਤੰਦਰਾ ਕਰਮਾਂ ਵਾਲੀ ਦੇ ਤੇ ਜਾਂ ਫਿਰ ਜਮਾਂ ਤੀਰ ਟਿਕਾਣੇ ਲਾ ਦਿੰਦਾ। ਰੇਟ ਆ ਜਿਹੜਾ ਉਹ ਇਹਦਾ ਹੈਗਾ ਤੇਈ ਹਜ਼ਾਰ ਰੁਪਈਆ ਮਿੱਤਰੋ। ਚਾਰਾਂ ਮਹੀਨਿਆਂ ਦੀ ਇਹ ਗੱਭਣ ਵੱਛੀ, ਚੈੱਕ ਪਾਸ ਆ, ਝੋਲੀ ਝਾਲੀ ਦੀ ਖੜਨੀ ਖੁੜਨੀ ਵੱਛੀ ਦੀ ਕਮਾਲ ਆ। ਇਹ ਤਿੰਨ ਜਾਨਵਰ ਸੀ, ਤਿੰਨਾਂ ਜਾਨਵਰਾਂ ਨੂੰ ਖਰੀਦਣ ਦੇ ਲਈ ਪਿੰਡ ਬੱਗੇ ਆਣਾ, ਜ਼ਿਲ੍ਹੇ ਫਰੀਦਕੋਟ ਦੇ ਵਿੱਚ। ਵੀਰੇ ਨੰਬਰ ਦੱਸੀ ਬਈ ਆਪਣਾ।
ਇਕਿਆਸੀ ਚਾਰ ਅਠਾਹਠ ਬਈ ਪਚਾਸੀ ਨੌ ਬਿਆਸੀ।
ਜੀ, ਇੱਕ ਵਾਰੀ ਹੋਰ ਬੋਲ ਬਈ।
ਇਕਿਆਸੀ ਚਾਰ ਅਠਾਹਠ ਪਚਾਸੀ ਨੌ ਬਿਆਸੀ।
ਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਰਾਬਤਾ ਕਾਇਮ, ਗੱਲਬਾਤ ਲਈ ਨੰਬਰ ਸਕਰੀਨ ਤੇ।